ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ? ਤੇ ਗੁੱਡ ਮਾਰਨਿੰਗ। ਇੱਕ ਮਿੰਟ ਦੇ ਦਿਓ। ਉੱਠ ਵੀ ਉੱਠ ਪਏ ਬਈ। ਤੇ ਹੁਣ ਚੱਲਦੇ ਆਂਗੇ ਖੇਤ। ਖੇਤ ਜਾ ਕੇ ਆਉਣਾ ਸੀਗਾ ਤੇ ਉਹ ਮੋਟਰ ਛੱਡ ਕੇ ਆਉਣੀ ਆਪਾਂ, ਤੇ ਮੋਟਰ ਛੱਡ ਕੇ ਬਸ ਫਿਰ ਇੱਥੇ ਫੇਰ ਹੁਣ ਆਪਾਂ ਹੋਰ ਕਿੱਥੇ ਜਾਣਾ ਗਾ। ਬਸ ਕਰਾ ਕੇ ਫੋਨ ਚ ਪਾ ਲਈਏ ਤੇ ਕਰਦੇ ਹੁਣ ਸ਼ੇਅਰ। ਲਓ ਜੀ, ਛੋੜ ਦੇ ਇਹਨਾਂ ਨੂੰ ਵੀ। ਆ ਜਾਓ ਓਏ ਬਾਹਰ ਸਾਰੇ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਚਲੋ ਬਾਹਰ, ਚਲੋ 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 ਚਲੋ। ਬੱਚੇ ਚੈੱਕ ਕਰੋ, ਉਹ ਬੜਾ ਡੱਬਾ। ਚਲੋ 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 ਬਾਹਰ। ਲਓ ਬਾਬਿਓ, ਤੇ ਆ ਗਏ ਖੇਤ। ਯਾਰ ਹੁਣ ਤਾਂ ਲਾਈਟ ਚੱਲੀ ਜਾਂਦੀ ਸੀ ਤੇ ਹੁਣ ਮਤਲਬ ਹੈ ਨਹੀਂ ਤਾਂ ਚਾਬੀ ਚੂਬੀ ਭੁੱਲ ਗਿਆ। ਇੰਨੇ ਪਏ ਕਿੱਥੇ ਪਏ ਇੱਥੇ? ਇਹ ਤਾਂ ਚਾਬੀ ਭਾਲਣੀ ਔਖੀ ਆ ਪਤੰਦਰ ਦੀ ਇੱਥੇ ਯਾਰ। ਆ ਪਈ। ਗੇਟ ਗੁੱਟ ਖੋਲ ਲਈਏ ਤੇ ਕਰ ਦਈਏ ਬੰਨ ਨੂੰ ਹਨਾ ਆਪਾਂ। ਭਾਵੇਂ ਸੰਗ ਮੱਛਰ ਕਿੱਥੇ ਵੜ ਗਿਆ। ਲੈ ਪਾਣੀ ਪੂਣੀ ਛੱਡ ਦਈਏ ਬਾਬੇ ਹੁਣ, ਠੀਕ ਆ। ਤੇ ਬਸ ਫਿਰ ਇਹੀ ਆਪਾਂ ਤਾਂ ਇੱਧਰ ਮੂੰਹ ਹੀ ਕਰਨਾ ਬਸ, ਇੱਕ ਮੂੰਹਾਂ ਕਰਕੇ ਬਸ ਘਰੇ ਚੱਲਣਾ ਜਾ ਕੇ। ਅੱਜ ਉਹੀ ਕੱਪੜੇ ਕੁੱਪੜੇ ਸਿਉਣੇ ਆ ਛਤਰੀਆਂ ਦੇ। ਬਾਕੀ ਇੱਕ ਦੋ ਇੱਥੇ ਮੂੰਹ ਕਰਦੇ ਆ ਬਸ, ਇੱਕ ਨਾ ਇੱਕ ਇੱਥੇ ਕਰ ਦਾਂਗੇ ਬਸ। ਚਲੋ ਬਾਬੇ ਫਿਰ ਮੋਟਰ ਮਾਟਰ ਛੱਡ ਦਈਏ ਤੇ ਚੱਲਦੇ ਆ ਬਸ ਘਰੇ, ਤੇ ਫਿਰ ਦਵਾ ਦਵਾ ਨਾ ਕੰਮ ਨਿਬੇੜ ਕੇ ਆਪਦਾ। ਲਾਈਟ ਲੂਟ ਵੇਖ ਲਈ ਹੈ ਕਿ ਨਹੀਂ ਇੱਥੇ। ਲਓ ਬਾਬਿਓ, ਤੇ ਮੋਟਰ ਮਾਟਰ ਛੱਡਤੀ ਤੇ ਬਾਨਵੇਂ ਕਰਤੇ ਸਾਰੇ ਕੰਪਲੀਟ ਆਪਾਂ, ਤੇ ਹੁਣ ਚੱਲਦੇ ਆਂ ਬਾਦਲ, ਠੀਕ ਆ। ਤੇ ਮੋਟਰਸਾਈਕਲ 'ਚ ਤੇਲ ਤੂਲ ਪਵਾ ਲਈਏ, ਚੱਲਦੇ ਘਰੇ ਆਪਾਂ। ਲੋਕ ਲਾ ਚੱਲੀਏ ਆਪਾਂ ਸਿਕਿਉਰਿਟੀ ਨੂੰ, ਹੁਣ ਲੋਕ ਲਾ ਲਈਏ, ਫਿਰ ਕਰਦੇ ਆਂ। ਲਓ ਜੀ, ਚੱਲੀਏ ਹੁਣ। ਬਾਨਵੇਂ ਕਰਤੇ ਨਾ ਵੀ ਇੱਧਰ ਢੱਕਣਾ ਇੱਧਰ ਤਾਂ ਹੈ ਨਹੀਂ ਆ ਕਿੱਲੇ 'ਚ ਕਿਤੇ। ਤੇ ਆ ਵੀ ਬੰਦ ਹੈ ਤੇ ਸਾਹਮਣੇ ਬੰਨ ਪਾਤਾ ਤੇ ਇੱਧਰ ਮੂੰਹਾਂ ਖੋਲਤਾ ਤੇ ਪਈ ਜਾਊ ਆਪੇ। ਚੱਲ ਹਨਾ, ਚਲੋ ਬਾਬੇ ਖੇਤ ਚੱਲ, ਬਾਹਰ ਚੱਲ ਕੇ ਤੇਲ ਪਾ ਲਈ ਬਲਦਾ, ਫਿਰ ਤੇਲ ਪਾ ਘਰੇ ਪਾਈ ਗਈ ਵੀਡੀਓ ਟਾਈਮ ਨਾਲ ਅਨਲਿਸਟਡ ਕਰਕੇ ਵੀਡੀਓ ਠੋਕ ਦਿਆਂਗੇ ਤੇ ਹੱਥ ਨੇ ਕਰਦੇ ਪਬਲਿਕ। ਤੇ ਚਲੋ ਫਿਰ ਚੱਲੀਏ। ਲਓ ਬਈ ਮਿੱਤਰੋ, ਘਰੇ ਆ ਗਏ ਸੀਗੇ, ਤੇਲ ਤੂਲ ਪਵਾ ਕੇ ਮੋਟਰਸਾਈਕਲ ਰੋਟੀ ਰੂਟੀ ਖਾ ਲਈ, ਵੀਡੀਓ ਵੀਡੀਓ ਪਾਤੀ, ਵੀਡੀਓ ਕਰਤੀ ਅਨਲਿਸਟਡ। ਤੇ ਹੁਣ ਚਲੋ ਦੂਜਾ ਪਾਰਟ ਸ਼ੁਰੂ ਕਰੀਏ ਆਪਣਾ ਛਤਰੀਆਂ ਵਾਲਾ ਹੀ, ਠੀਕ ਆ। ਪਹਿਲੇ ਪਾਰਟ ਦੀ ਵੀਡੀਓ ਆਪਣੀ ਪਾਤੀ ਆਪਾਂ ਵੀ ਅਨਲਿਸਟਡ ਕਰਕੇ ਰੱਖਤੀ, ਤੇ ਚੱਲ ਕੇ ਦੂਜੇ ਕੱਪੜੇ ਕੁੱਪੜੇ ਲਾਈਏ। ਚਾਰ ਛਤਰੀਆਂ ਪਈਆਂ ਗਈਆਂ ਹਨਾ, ਤੇ ਫਿਰ ਚੱਲਦੇ ਆਂਗੇ। ਤੇ ਹੁਣ ਥੱਲੇ ਫੋਨ ਫਾਨ ਮੈਨੇ ਚਾਰਜ ਕਿੰਨਾ ਗਾ, ਤੇ ਚੱਲਦੇ ਆਂ ਮਨਪ੍ਰੀਤ ਕੋਲੇ, ਤੇ ਚੱਲ ਕੇ ਕਰਦੇ ਆਂ ਕੰਮ ਸ਼ੁਰੂ ਆਪਣਾ। ਹਾਂ ਮੁੰਡਿਆ, ਕੈਸਾ ਹੈ? ਤੇ ਦੁਬਾਰੇ ਫੇਰ ਖਿੱਚੀਏ ਕੰਮ ਆਪਣਾ ਸਟਾਰਟ ਕਰੀਏ।
ਜਾਂ ਆ ਊਂ ਡਾ ਦੇ ਕਰਾਉਣ ਵਾਲੇ ਹੁਣ ਮਿਲਾ ਬਸ।
ਹੂੰ।
ਓਏ ਡਿੱਗੋ ਗੇਟੇ ਡਿੱਗਣ ਵਾਲਾ ਇਹ ਬਸ ਲੋੜ ਨਹੀਂ ਛੇੜੀ ਇਹਨਾਂ ਤੂੰ ਬਸ।
ਕਿਵੇਂ? ਉੱਤੇ ਨਾ ਵੱਜੇ ਭੈਣ।
ਹੁਣੇ ਜੜੀ ਦਾ ਵੀ ਨਹੀਂ ਲੱਗ ਗਿਆ ਮੈਨੂੰ ਪਤਾ ਹੈ।
ਕਬੂਤਰੀ ਦੱਸ ਦੇ ਆਪਣੀ ਦਾ, ਕਬੂਤਰੀ ਦਾ।
ਕਬੂਤਰੀ ਦਾ ਉਹ ਆਪੇ ਦੱਸ ਦੂ ਆਪਦੀ ਵੀਡੀਓ 'ਚ, ਉਹ ਬਣਾਈ ਜਾਂਦਾ, ਉਹ ਆਪੇ ਦੱਸ ਦੂ ਕਿਹੜੀ ਕਿੱਧਰ ਗਈ, ਕਿਹੜੀ ਕਿੱਧਰ ਗਈ ਹੈ।
ਉਹ ਠੀਕ।
ਤੇ ਹੁਣ ਸਮਾਨ ਆਪਾਂ ਬਾਹਰ ਕੱਢੀਏ ਕਿ ਅੰਦਰ ਹੀ ਕਰੀਏ? ਕਿ ਬਾਹਰ ਕੱਢ ਦਈਏ?
ਬਾਹਰ ਕੱਢ ਲਈ।
ਅੰਦਰ ਤਾਂ ਸਾਹ ਬੰਦ ਹੋ ਅੰਦਰ।
ਹੂੰ।
ਚੱਲ ਫਿਰ ਸਮਾਨ ਸਮੂਨ ਬਾਹਰ ਕੱਢ ਲਈ ਬਾਬਿਓ, ਤੇ ਫਿਰ ਕਰਦੇ ਛਤਰੀਆਂ ਚਾਰ ਤਿੰਨ ਛਤਰੀਆਂ ਆਪਣੀਆਂ, ਇੱਕ ਪਿਆ ਜਾਲ ਆਪਣਾ, ਤੇ ਲਾਉਣੇ ਆ ਫਿਰ ਆਪਾਂ। ਲਓ ਬਾਬੇ, ਉਹ ਫਿਰਦੀ ਬਿੱਲੀ ਜਿਹੜੀ ਇਹ ਉਹ ਜਾਂਦੀ ਜਿਹੜੀ ਕੱਲ ਮਾਰ ਕੇ ਗਈ ਹੈ, ਇਹ ਆ ਫਿਰਦੀ ਇਹ ਆ ਭੈਣ ਕੁਝ ਵੀ।
ਇਹ ਨਹੀਂ, ਬਿੱਲੀ ਦਾ ਬਿੱਲੀ ਇਹਦੇ ਨਾਲ ਦੀ ਹੈ ਜਮਾ, ਦੋਵੇਂ ਇੱਕੋ ਜਿਹੇ।
ਚੱਲ ਬਿੱਲੀ ਤਾਂ ਬਿੱਲੀ ਹੈ। ਇਹ ਹੈ ਚਲ ਤੇ ਮੜਾ ਕੋਲੇ ਭੈਣ ਚੋਦ ਕੱਲ ਇਹਨੇ ਉਹ ਬੱਚੇ ਵੀ ਮਾਰਿਆ ਭਾਈ ਆ ਵੀ ਨੇ।
ਹਟ ਜਾ, ਹਟ ਜਾ, ਹਟ ਜਾ। ਇੱਕ ਮਿੰਟ ਖੜ ਜਾ।
ਇਹ ਆ ਸਾਹਮਣੇ ਫਿਰਦੀ ਬਾਬੇ, ਇਹ ਉਹ ਉਹ ਜਾਂਦੀ ਬਾਹਰ ਦਵਾ ਲੈ ਓਏ। ਇਹ ਉਹ ਭੱਜ ਗਈ। ਹਾਂ ਭੱਜ ਗਈ ਹੁਣ ਤਾਂ ਚੱਲ। ਤੇ ਲਓ ਬਾਬਿਓ, ਬਿੱਲੀ ਦਾ ਕੀ ਭੱਜ। ਤੇ ਹੁਣ ਆ ਮੈਂ ਤਾਂ ਖੋਲ ਦਈਏ ਮੁੰਡਿਆ, ਤੈ ਖੋਲ ਦਈਏ ਆਪਾਂ, ਨਹੀਂ ਰੱਖਦੇ, ਨਵੀਂ ਲਾਵਾਂਗੇ, ਲਾਉਣ ਲੱਗ ਗਿਆ ਆਪਾਂ ਨੂੰ। ਇੱਕ ਬਿੱਟਾਂ ਬੁੱਟਾਂ ਬਾਹਲੀਆਂ ਯਾਰ, ਤੇ ਬਾਈ ਇਹਨੂੰ ਖੋਲ ਦਿਆਂਗੇ ਤੇ ਦਿਖਾਉਣੇ ਮੈਨੂੰ।
ਹੂੰ, ਸ਼ੌਂਕ ਨਾਲ ਕਰ।
ਲਓ ਬਾਬੇ, ਪੁਰਾਣੀ ਛਤਰੀ ਵੇਖੋ ਲੱਕੜ ਵਾਲੀ, ਜਿਹੜੀ ਦੀ ਕੰਨੀ ਦੀ ਲੱਕੜ ਦੀ ਵੇਖੋ, ਇਹ ਦੋ ਪੀਸ ਕਰਕੇ ਵਿੱਚ ਦਿੱਤੀ ਹੋਈ ਆ ਆਪਣੀ ਜਾਲੀ ਹਨਾ। ਤੇ ਇਹਦਾ ਕੱਪੜਾ ਆਪਾਂ ਇਹਦਾ ਖੋਲਤਾ ਤੇ ਮੁੰਡੇ ਧਰਦੇ ਮਸ਼ੀਨ।
ਚਲੋ ਦਰਜੀ, ਦਰਜੀ।
ਲਿਆਓ ਦਰਜੀ, ਮੈਂ ਦਰਜੀ ਐ, ਮੈਂ ਦੁਬਈ ਤੋਂ ਆਇਆ ਤੈਨੂੰ ਪਤਾ ਨਾਲੇ ਮੈਂ ਮੈਂ ਤਿੰਨ ਕਰੋੜ ਰੁਪਏ ਲੈ ਇਹਨਾਂ ਤੋਂ ਛਤਰੀਆਂ ਸਿਉਣ ਸਿਉਣ ਦਾ।
ਠੀਕ ਹੈ। ਸ਼ੇਖ ਦੁਬਈ, ਸ਼ੇਖ ਵਾਲਾ ਦੁਬਈ।
ਹਾਂ ਤੇ ਹੁਣ ਕੱਪੜਾ ਕੁੱਪੜਾ ਸਿਉਂ ਲਈਏ ਬਈ, ਤੇ ਹੁਣ ਦਿਖਾਉਣੇ ਆ ਫਿਰ। ਲਓ ਬਾਬਿਓ, ਤੇ ਮਾਰਤੀ ਸਿਉਣ, ਠੀਕ ਵੱਜ ਗਈ ਸਿਉਣ ਮੁੰਡਿਆ।
ਸੈੱਟ ਹੈ ਜੀ।
ਲੈ ਅੱਜ ਪਾਰਟ ਟੂ ਚੱਲੀ ਜਾਂਦਾ ਵੀਡੀਓ ਦਾ ਆਪਣੀ ਦਾ। ਇਹ ਆ ਸਿਉਣ ਸੁਣ ਮਾਰਤੀ ਸਾਰੀ ਵਧੀਆ, ਤੇ ਇਹਦੀ ਹੁਣ ਥੱਲੇ ਰੱਖ ਕੇ ਕਰਦੇ ਕਟਿੰਗ ਆਪਾਂ, ਤੇ ਦਿਖਾਉਣੇ ਹੁਣ ਫਿਰ ਆਪਾਂ। ਲੈ ਕੋਈ ਕਟਿੰਗ ਮੁੰਡਿਆ, ਬਹੁਤ ਸੋਹਣੀ ਕਟਿੰਗ ਕਰੀ ਹੈ। ਤੇ ਆਪਣਾ ਆਹ ਕੱਪੜਾ ਚੱਕ ਲਾ ਸਾਈਡ ਤੇ ਹਨਾ, ਤੇ ਇੱਥੇ ਆਪਾਂ ਆਪਦਾ ਆਸਣ ਲਾ ਲਈਏ ਥੱਲੇ, ਤੇ ਕਲਿੱਪ ਕਲੁੱਪ ਪਏ ਆ, ਰੱਸੀ ਚੱਕ ਲੈ, ਸਭ ਕੁਝ ਕੋਲੇ ਧਰ ਲਾ, ਕੈਂਚੀਆਂ ਕੂੰਚੀਆਂ ਸਾਰਾ ਲਟਰਮ ਪਟਰਮ ਸਮਾਨ ਆਪਣੇ।
ਹੂੰ।
ਤੇ ਨਹੀਂ ਇਹ ਥੱਲੇ ਪਿਆ ਰਹਿੰਦੇ ਨੂੰ, ਇਹਨੂੰ ਇਹ ਆਪਾਂ ਨੂੰ ਕੋਈ ਦਿੱਕਤ ਨਹੀਂ ਲਾਉਂਦਾ।
ਆ ਕੱਟ ਦਈਏ।
ਇਹ ਮੁੜ ਕੇ ਮੋਹਰੀ ਕੱਢ ਕੇ ਸਿੱਧਾ ਵੇਚਦੀ ਨਿਕਾਲਾਂਗੇ ਆਪਾਂ ਹਨਾ, ਬਸ ਮੋਹਰੀ ਕੱਢਣੀ ਇਕੱਲੀ।
ਮੋਰੀ ਕੱਢਣੀ ਆ।
ਤੇ ਬਹਿ ਜਾ ਬਹਿ ਜਾ, ਕਰੀਏ ਕਲਿੱਪ ਕਰੀਏ ਬਈ ਬਾਬਿਓ ਸੈਟਿੰਗ, ਤੇ ਦਿਖਾਉਣੇ ਉਹਨੂੰ ਫਿਰ। ਲਓ ਬਾਬਿਓ, ਅੰਦਰ ਪੈਂਦਾ ਹਨੇਰਾ ਸਾਨੂੰ ਹੁਣ, ਤੇ ਇੱਥੋਂ ਸੈਟਿੰਗ ਕਰਕੇ ਲੈ ਗਏ ਤੇ ਬਾਹਰ ਚੱਲ ਕੇ ਸਿਆਉਣੇ ਹੈਗੇ।
ਚੁਟਕੀ ਖੁੱਲ ਗਈ, ਚੁਟਕੀ
ਚੁਟਕਣੀ ਕਿੱਧਰ ਗਈ ਦੀ?
ਖੁੱਲ ਗਈ, ਨਾਲ ਹੀ ਹੈ।
ਚੱਲ ਫਿਰ ਬਾਹਰ ਜਾ ਕੇ ਸੈੱਟ ਕਰਦੇ ਆਪਾਂ, ਚੱਲ ਚੱਲੀਏ।
ਲਓ ਜੀ, ਬਾਹਰ ਆ ਗਏ।
ਕਰਤਾ ਕੰਮ ਸਟਾਰਟ ਜੀ ਬਾਹਰ ਆ ਕੇ, ਦੇਖ ਲਓ, ਕਰ ਲਓ ਚੈੱਕ।
ਸਟਾਰਟ ਆ ਕੰਮ।
ਇਹ ਥੋੜੀ ਛਤਰੀ ਲੱਕੜ ਵਾਲੀ ਆ, ਇਹ ਥੋੜੀ ਮੋਟੀ ਆ ਜਗਾੜੇ, ਸੌਖੀ ਵੀ ਲਾਉਣੀ ਦੂਜੀਆਂ ਨਾਲੋਂ, ਉਹ ਬਾਹਲੀਆਂ ਲੇੜਾ ਮੋੜਨੀਆਂ ਪੈਂਦੀਆਂ।
ਸੌਖੀ ਇਹ ਥੋੜੀ ਛੇਤੀ ਲੱਗ ਜੂਗੀ।
ਇਹ ਤਾਂ ਥੋੜਾ ਜਿਹਾ ਕੰਮ ਹੀ ਆਪਣਾ ਤਾਂ
ਤੇ ਉਹ ਨੌਜਵਾਨ ਵੇਖੋ।
ਪੰਗੇ ਲਈ ਦਾ ਵਿਹਲਾ ਜਮਾ। ਦੇਖ ਲਓ ਬਈ, ਪਹਿਲਾਂ ਤੇਰਾ ਵਾਲਾ ਕਬੂਤਰਾਂ ਰੰਗ ਹੋਣੇ, ਤੇ ਹੁਣ ਮੇਰਾ ਸਾਲਾ ਹੋਰ ਹੀ ਕੰਮਾਂ ਤੇ ਹੋਇਆ ਪਿਆ।
ਲਓ ਜੀ, ਕਰਤੀ ਛਤਰੀ ਆ ਵੀ ਕਲੀਅਰ ਹੈ।
ਦਵਣੀ ਜੇ ਇੱਥੇ ਬਿੱਲੀ ਆ ਗਈ ਤੇ ਆਪਾਂ ਚਾਰੇ ਪਾਸੇ ਘੇਰ ਲਈ ਭੱਜਣ ਦੇ ਦਾਂਗੇ ਆਪਾਂ।
ਹੂੰ ਹਾਂ, ਐਡੇ ਤੇ ਇਹ ਨਹੀਂ ਆਪਾਂ ਬਿੱਲੀ ਨੂੰ ਰੋਕ ਲਾਂਗੇ ਆਪਾਂ, ਉਦੋਂ ਹੀ ਆ ਪਤਾ ਨਹੀਂ ਜਾਰੇ। ਤੇ ਸੂਈ ਦੂਜੀ ਕਿੱਥੇ ਆ ਮੁੰਡੇ ਆਪਣੀ?
ਇੱਕ ਆਪਾਂ
ਚਲੋ ਬਾਬਿਓ, ਇਹ ਹੋ ਗਈ ਛਤਰੀ ਆਪਣੀ ਕਲੀਅਰ, ਵੇਖ ਲਓ। ਤੇ ਬਸ ਟਾਈਟ ਕਰ ਦਈਏ ਕੰਨੀਆਂ ਮਾੜੇ ਮਾੜੇ ਹੋਰ, ਤੇ ਨਵੀਂ ਛਤਰੀ ਵੱਢਦੇ ਆ ਫਿਰ ਆਪਾਂ ਨੂੰ। ਲਓ ਬਾਬਿਓ, ਇਹ ਵੀ ਕਰਤੀ ਕਲੀਅਰ, ਦੁਬਾਰੇ ਫੇਰ ਟਾਈਟ ਕਰਤੀਆਂ ਕੰਨੀਆਂ ਵਧੀਆ ਸਮਾਰ ਕੇ ਦੀਆਂ। ਤੇ ਹੁਣ ਫਾਈਨਲ ਟੱਚ ਵੇਖੋ ਇਹਦੀ। ਠੀਕ ਆ ਮੁੰਡਿਆ, ਵੇਖੋ ਜੀ, ਓਕੇ ਰਿਪੋਰਟ ਹੈ। ਹੁਣ
ਆ ਯਾਰ ਸਾਰਿਆਂ ਨਾਲੋਂ ਸੋਹਣੀ ਸਿਉਂਤੀ ਗਈ ਹੈ,
ਪਤਾ ਨਹੀਂ ਕਿਵੇਂ ਸਾਰੀਆਂ ਵੈਸੇ ਤਾਂ ਸੋਹਣੀਆਂ ਹੀ ਐ,
ਇਹ ਜ਼ਿਆਦਾ ਸੋਹਣੀ ਲੱਗਦੀ ਹੈ।
ਤੇ ਇਹ ਤਾਂ ਨਹੀਂ ਮੈਨੂੰ ਪਤਾ। ਵੇਖੋ ਰੰਗ ਦੇਖੋ ਕਿੱਡਾ ਚਮਕਦਾ, ਵਾਹ ਜੀ ਵਾਹ। ਕੁੜੀ ਮੁੰਡੇ ਨਾਲ ਸੋਹਣੀ, ਮੁੰਡਾ ਕੁੜੀ ਨਾਲ ਸੋਹਣਾ।
ਵਾਜੀ ਵਾਹ,
ਤੇ ਮੁੰਡੇ ਦੇ ਮਾਮੇ ਵੱਲੋਂ ਪੰਜ ਸੌ ਰੁਪਿਆ ਸਨਮਾਨ, ਮਾਣ ਸਨਮਾਨ, ਠੀਕ ਹੈ, ਹੋ ਚੁੱਕਿਆ ਏ। ਤੇ ਛਤਰੀ ਆਪਣੀ ਓਕੇ ਰਿਪੋਰਟ ਆ। ਤੇ ਹੈਂ ਥੋੜੀ ਤਾਂ ਹੈਗੀ ਵਿੰਗੀ, ਹੁਣ ਉਹਨਾਂ ਜ਼ਿਆਦਾ ਫਰਕ ਨਹੀਂ, ਥੋੜਾ ਜਿਹਾ ਹੈਗਾ ਆਪਾਂ ਜੀ ਡਿੱਗਣ ਨਾਲ ਹੋ ਗਈ ਇਹ।
ਸਿੱਧੀ ਹੋ ਗਈ ਹੈ ਨਾ, ਅੱਗੇ ਵਿੰਗੀ, ਅੱਗੇ ਵਿੰਗੀ ਆ, ਸਿੱਧੀ ਹੋ ਗਈ ਥੋੜੀ।
ਤੇ ਹੁਣ ਵੇਹਣੇ ਆ ਜਾਲ ਲਾਈ ਗਈ, ਛਤਰੀ ਲਾਈ ਗਈ, ਤੇ ਕਰਦੇ ਆ ਬਾਬੇ ਤੁਹਾਡੇ ਨਾਲ ਸ਼ੇਅਰ ਆਪਾਂ।
ਹੂੰ
ਲਓ ਬਾਬਿਓ, ਜਾਲ ਲਾਉਣੇ ਆ, ਜਾਲ ਲਾ ਕੇ ਇਹ ਲਾਉਣੇ ਆਪਾਂ ਅੰਦਰ, ਤੇ ਇਹ ਜਾਲ ਤੇ ਬਹਿਣੇ ਆਪਾਂ ਅੰਦਰਲੀ ਛਤਰੀ ਲਾ ਲੈਣੇ ਆ, ਠੀਕ ਆ। ਤੇ ਮੁੰਡਿਆ ਜਾਲ ਅੰਦਰ ਲਾਏ ਹੋਣੇ ਆਪਾਂ, ਇਹਨੂੰ ਖੋਲ ਲਾ। ਇਹ ਜਾਲ ਵਾਲਾ ਕੰਮ ਬਾਅਦ ਚ ਕਰਾਂਗੇ ਆਪਾਂ। ਤੇ ਉਹ ਜਾਲ ਤੇ ਬਹਿ ਜਾਣਗੇ ਆਪੇ, ਤੇ ਛਤਰੀ ਖੋਲ ਲਿਆਵਾਂਗੇ। ਲਓ ਵੀ ਜਾਲ ਲਾਤਾ ਤੇ ਛਤਰੀ ਆਪਾਂ ਲਾ ਲਈਏ ਹੁਣ। ਤੇ ਇਹਦਾ ਕੱਪੜਾ ਆਪਾਂ ਖੋਲਣਾ ਹੀ ਆ, ਦੋਨੇ ਕੱਪੜੇ ਖੋਲਣੇ ਦੇ ਆਪਾਂ। ਤੇ ਕੱਪੜੇ ਕੁੱਪੜੇ ਖੋਲ ਲਈਏ ਤੇ ਫਿਰ ਕਰਦੇ ਆਪਾਂ।
ਲਓ ਜੀ,
ਇਹਦਾ ਬਾਹਲਾ ਕੱਪੜਾ ਖਰਾਬ ਹੈ, ਦੇਖਿਆ ਥੱਲੇ ਇਹ ਊਂ ਹੀ ਭੁਰੀ ਜਾਂਦਾ ਉਹਦੀ ਲੈ, ਐਂ ਲਈ ਜਾਂਦਾ ਨਾਲ ਬੁਰਕੀਆਂ ਲੈਣ ਲੱਗ ਗਈਆਂ। ਸਾਰਾ ਕੱਪੜਾ ਲਾਵਾਂਗੇ ਇਹਦਾ ਆਪਾਂ। ਇਹ ਆ ਵੇਖੀ ਥੱਲੇ ਆਹ ਪੁਰਾਣਾ ਪਤਾ ਨਹੀਂ ਕਿੰਨੇ ਹੀ ਸਾਲਾਂ ਦਾ ਕੱਪੜਾ ਵਾਲਾ, ਕੋਈ ਰੰਗ ਨਹੀਂ ਵੇਖਿਆ ਲੈ, ਕੁਝ ਨਹੀਂ ਹੈ ਹੀ ਨਹੀਂ ਵੇਖ ਲੈ, ਉਹ ਪਾਪੜੀ ਬਣੇ ਪਏ।
ਰੰਗ ਤਾਂ ਦੀਨਾ ਹੀ ਨਹੀਂ। ਹੂੰ
ਚਲੋ ਬਾਹਲਾ ਬੁਰਾ ਹਾਲ ਹੋ ਗਿਆ।
ਹੂੰ
ਹੁਣ ਕੱਪੜੇ ਨਵੇਂ ਉੱਧਰ ਦਿਖਾ ਕੇ ਤੂੰ ਮਾੜਾ ਜਿਹਾ ਕੀ ਬਣਿਆ ਪਿਆ। ਚਾਰ ਛਤਰੀਆਂ ਲਾ ਲਿਆ ਕੱਪੜਾ, ਬਣੀ ਵੀ ਨਾ ਗੱਲ।
ਲਓ ਜੀ, ਕਰੋ ਚੈੱਕ।
ਬਾਕੀ ਸਾਰੇ ਛਤਰੀ ਦਿਖਾ ਕਰਕੇ ਆਪਾਂ ਤੇਰਾ ਕੱਪੜਾ ਕੁਪੜਾ ਪਾੜ ਦਈਏ ਤੇ ਫਿਰ ਲਾਉਣੇ ਆਪਾਂ ਦਿਖਾਉਣੇ। ਲਓ ਵੀ ਮਸਾਂ ਸਮਾਨ ਲਾਇਆ ਉੱਤੋਂ ਦੇ, ਦੋ ਤਿੰਨ ਤਹਿਆਂ ਸੀਗੀਆਂ ਪੁਰਾਣੀਆਂ ਤੇ ਤੇ ਹੁਣ ਨਵਾਂ ਕੱਪੜਾ ਸਿਉਣੇ ਤੇ ਆਪਾਂ ਸਿਉਣ ਸੁਣ ਮਾਰ ਲਈ ਕੱਪੜੇ ਦੇ, ਤੇ ਕਰਦੇ ਆ ਫਿਰ ਆਪਾਂ ਤੁਹਾਡੇ ਨਾਲ ਸ਼ੇਅਰ।
ਲਓ ਜੀ, ਇਹ ਕਿੰਨਵੀਂ ਛਤਰੀ ਆਪਣੀ?
ਇਹ ਛਤਰੀ ਪੰਜਵੀਂ ਆਪਣੀ ਜੀ, ਤੇ ਇਹਦੇ ਲਾਉਣ ਲੱਗੇ ਆਪਾਂ ਨਿਸ਼ਾਨੀਆਂ, ਠੀਕ ਆ।
ਪੰਜਵੀਂ ਛਤਰੀ ਵਿੱਢ
ਤੇ ਇਹਨੂੰ ਉਰੇ ਨੂੰ ਹੋਰ ਕਰ ਲਈਏ, ਤੇ ਉਰੇ ਕਰਨ ਦਾ ਕਾਰਨ ਕਿਉਂਕਿ ਫਿਰ ਆਹ ਚੀਜ਼ ਹੈਗੀ ਬਰੀਕ ਇਹਦੀ, ਇੱਥੇ ਤੇ ਕਰਾ ਦੂ ਫਿਰ ਇਹ ਸੈਂਟਰ ਕਰ ਲਾਂਗੇ ਮਗਰੋਂ ਆਪਾਂ। ਤੇ ਹੁਣ ਆਪਾਂ ਇਹਨੂੰ ਨਿਸ਼ਾਨੀਆਂ ਨਿਸ਼ੂਨੀਆਂ ਲਾ ਲਈਏ ਤੇ ਕੱਟ ਲਈਏ ਇਹਨੂੰ ਹੁਣ ਆਪਾਂ। ਇਹ ਐਸੇ ਨਿਸ਼ਾਨ ਲੱਗਦੀ ਹੈ, ਆਪਾਂ ਕਿਸੇ ਵੀਡੀਓ ਦਿਖਾਇਆ ਨਿਸ਼ਾਨੀ ਲਾਉਂਦੇ ਦੇਖ ਕੇ ਦਿਖਾਇਆ ਕਿ ਨਹੀਂ ਦਿਖਾਇਆ?
ਪਤਾ ਨਹੀਂ।
ਮਤਲਬ ਆਪਾਂ ਸਿੱਧਾ ਕੱਟ ਕੇ ਦਿਖਾ ਦਿੰਦੇ ਸੀਗੇ।
ਹੂੰ।
ਲਓ ਜੀ, ਠੀਕ ਹੈ। ਤੇ ਇਧਰੋਂ ਆਹ ਰੱਬ ਤੇਰਾ ਭਲਾ ਕਰੇ। ਇੱਕ ਮਿੰਟ ਰੁਕ ਜਾਓ, ਲਓ ਦਿਖਾ ਲੱਗੀ ਜੀ। ਲਓ ਸੁਨਾਮੀ ਵੀ ਯਾਦ ਦਿਖਾਈ। ਠੀਕ ਹੈ, ਤੇ ਬੋਰਡ ਕਟਿੰਗ ਕਰਦੇ ਆ ਤੇ ਫਿਰ ਦਿਖਾਉਣੇ ਤੁਹਾਨੂੰ।
ਲਓ ਜੀ, ਕੱਟ ਲਿਆ ਕੱਪੜਾ।
ਕੱਟ ਲਿਆ ਮੁੰਡਾ ਉਹ ਕੱਪੜਾ ਤੇ ਹੁਣ ਚੱਲਦੇ ਬਾਹਰ, ਤੇ ਬਾਹਰ ਬਹਿ ਕੇ ਸਿਉਣੇ। ਇੱਕ ਆਪਾਂ ਸੂਈ ਗਵਾਤੀ, ਇੱਕ ਤੋੜ ਤੇ ਇੱਕ ਗਵਾਤੀ, ਤੇ ਮਨਪ੍ਰੀਤ ਨੂੰ ਨਵੀਂ ਲੈਣ ਭੇਜਿਆ ਹੈਗਾ ਤੇ ਆਉਣ ਤੇ ਫਿਰ ਲਾਉਣੇ ਆਪਾਂ।
ਲਓ ਜੀ,
ਆਹ ਛਤਰੀ ਵੀ ਕਰਤੀ ਕੰਪਲੀਟ ਬਈ, ਦਿਖਾ ਦੇ ਮੁੰਡਿਆ। ਪਹਿਲਾਂ ਵੀਡੀਓ ਲਾਈ ਨਹੀਂ ਆਪਾਂ ਲੱਗਣ ਵੇਲੇ, ਤੇ ਇਹਦਾ ਵੀ ਕੰਮ ਕਲੀਅਰ ਹੋ ਗਿਆ ਸਾਰਾ ਆਪਣਾ।
ਕਸੀ ਜਾਂਦਾ ਬਸ ਮੁੰਡਾ।
ਆ ਧਾਗੇ ਟਾਈਟ ਕਰਦੀ ਦੂਰੀ ਵਾਰ ਫਿਰ, ਤੇ ਵਿਹਣੇ ਆ ਹੁਣ ਜ਼ਿਆਦਾ ਛਤਰੀ ਵਿੱਢਾਂਗੇ ਜਾਂ ਜਾਲ ਵਿੱਢਾਂਗੇ ਆਪਾਂ, ਤੇ ਫਿਰ ਕਰ ਲਈਏ, ਦਿਖਾਉਣੇ ਆ ਉਹਨੂੰ।
ਨਾ ਪੁੱਤ।
ਆਹ ਖੋਲੀ ਕਿਉਂ ਨੇ ਚਾਚਾ?
ਹੈ ਇਹ ਪਤਾ ਨਹੀਂ ਕੀ ਰੀਲ ਜੀ ਚੜ ਗਈ ਬਸ।
ਆਹ ਖੋਲੀ ਨੇ ਉਹ ਪੱਟ ਦਾ ਪਿੰਜਰਾ ਕਰਤੀ ਪੱਟੀ ਮੇਸ।
ਹੈ ਇਹਦਾ ਕੀ ਹੱਲ ਹੈ?
ਸੱਚ ਵੀ ਆਹ ਛਤਰੀ ਕੰਪਲੀਟ ਕਰਤੀ, ਦੱਸਣਾ ਭੁੱਲ ਗਏ ਸੀਗੇ। ਦਿਖਾ ਮੁੰਡਿਆ।
ਦਿਖਾ ਬਈ ਓਏ।
ਹਾਂ, ਇਹ ਓਕੇ ਰਿਪੋਰਟ ਹੋ ਗਈ ਤੇਰੇ ਨਾਲ।
ਆਹ ਸਿਰੇ ਹੀ ਲਾਈ ਜਾਂਦੇ ਯਾਰ, ਇੰਨੇ ਛੇਤੀ ਕੰਮ ਕਿਵੇਂ ਨਿਬੜੀ ਜਾਂਦੇ ਐ?
ਬਸ ਇਹ ਉਸਤਾਦ ਦੀ ਮਿਹਰ ਹੈ,
ਅੱਛਾ, ਉਸਤਾਦ ਤਾਂ ਉਸਤਾਦ ਹੁੰਦਾ ਹੈ,
ਉਸਤਾਦ ਤਾਂ ਉਸਤਾਦ ਹੀ ਹੁੰਦਾ ਹੈ, ਉਸਤਾਦਾਂ ਦੇ ਉਸਤਾਦ ਹੈ।
ਉਸਤਾਦਾਂ ਦੇ ਉਸਤਾਦ।
ਨਹੀਂ ਹੁਣ ਇਹਦਾ ਪੱਟ ਕੇ ਕੀ ਕਰਨਾ ਤਾਂ ਆਪਾਂ
ਉਹੀ ਪੱਟਤਾ ਬਸ ਮੈਂ ਵਿਹਲੇ ਨੇ।
ਨਹੀਂ ਕਿਸੇ ਪਾ ਲਾਵਾਂਗੇ ਇਹਨੂੰ, ਕਿ ਕੀ ਸਕਦਾ ਇਹਦਾ।
ਇਹ ਦੂਰੀ ਯਾਰ ਲਾ ਦਾਂਗੇ, ਮੈਂ ਕਿਹੜਾ ਪੱਟ ਲਿਆ ਮੈਂ।
ਆ ਸਰੀਆ ਵਿੰਗਾ ਵੇਲਾ ਜਿਹੜਾ ਉੱਠ ਪਏ ਨਾ ਸਰੀਏ, ਉਹ ਵਿੰਗੇ ਹੈਗੇ।
ਹਾਂ, ਉਹ ਵੀ ਤੇ ਸਿੱਧੇ ਕਰ ਦਾਂਗੇ ਇਹ, ਤਾਂ ਕਰਕੇ ਪੱਟੀਏ।
ਹਾਂ, ਸਿੱਧੇ ਕਰਕੇ ਲਾਉਣੇ ਫਿਰ ਆਪਾਂ ਨੂੰ। ਲਓ ਬਾਬਿਓ, ਤੇ ਆਪਣਾ ਆਹ ਪੱਟਣ ਲੱਗ ਗਏ ਵਿੱਚੋਂ ਤਹਿ ਪੁਰਾਣੀ, ਤੇ ਇਹਨੂੰ ਮਿਣ ਕੇ ਕੱਟ ਕੇ ਬਣਾਵਾਂਗੇ। ਤੇ ਕਿਹੜਾ ਵਿੱਚੋਂ ਆਹ ਤਹਿ ਤੂੰ ਕੱਢ ਲਈਏ ਕਰਾਂ ਤੇ ਕਰਦੇ ਆਂ ਫਿਰ। ਲਓ ਬਾਬਿਓ, ਸਿਉਣ ਲੱਗ ਕੱਪੜੇ, ਤੇ ਮੁੰਡਾ ਇੱਧਰ ਹੋਰ ਐਕਸਪੈਰੀਮੈਂਟ ਕਰੀ ਜਾਂਦਾ। ਦੇਖ ਲੈ, ਖਾਣ ਵਾਲੀ ਚੀਜ਼ ਆ, ਕੋਰੇ ਲਈ ਨੇੜੇ ਕਰੀ ਲੈ, ਕੁਰਕੁਰੇ ਬਾਲੀ ਜਾਂਦਾ ਲਾਈਟਰ ਨਾਲ। ਲੈ ਇਹਨੂੰ ਕਹਿੰਦੇ ਪਲਾਸਟਿਕ ਆ ਬਈ, ਵੇਖੋ ਅੱਗ ਪੈ ਗਈ ਇਹਨੂੰ। ਪਲਾਸਟਿਕ ਨੇੜੇ ਕਰੀ ਮਾੜਾ ਜਿਹਾ, ਇੱਕ ਮਿੰਟ। ਐ ਅੱਗ ਕਿਉਂ ਪੈ ਗਈ ਇਹਨੂੰ? ਇਹ ਐ ਮਾਂ ਬੁੰਡ ਪੰਗੇ ਕਿਉਂ ਲਈ ਜਾਨੀ ਖੰਡ ਤੂੰ?
ਕੀ ਪਤਾ।
ਲਓ ਬਈ, ਸਿਉਣਾ ਸੁਣਾ ਮਾਰਤੀਆਂ, ਤੇ ਹੁਣ ਇਹਨੂੰ ਕੱਟ ਲਿਆ ਉੱਤੇ ਧਰ ਕੇ ਇਹਦੇ ਨਿਸ਼ਾਨੀ ਨਿਸ਼ੂਨੀ ਲਾ ਦਈਏ ਤੇ ਕੱਟ ਲਈਏ ਤੇ ਦਿਖਾਉਣੇ ਉਹਨੂੰ ਫਿਰ।
ਹਾਂਜੀ, ਲੱਗ ਗਿਆ ਮੁੰਡਾ ਕਰਨ ਕਟਾਈ।
ਸਹੀ ਹੈ,
ਸਹੀ ਹੈ, ਲਾ ਰੱਖੇ ਨਾ ਚੈਂਤੀ, ਵੇਖ ਐਨ ਪੀਸ। ਹੁਣ ਹੁਣ ਇਹਨੂੰ ਵੇਚ ਦਈਏ, ਸੇਲ ਕਰ ਦਈਏ ਹੈ।
ਇਹ ਵੀ ਮੈਂ ਦੁਬਈ ਤੋਂ। ਕਿੰਨੇ ਦੀ ਵਿਕੂ ਇਹ? ਕਿੰਨੇ ਦੀ ਵਿਕੂ?
ਇਹ ਹੁਣ ਆ ਮਿਹਨਤ ਆਪਣੀ ਲੱਗੀ ਆ, ਵੱਧਦੀ ਵਿਕੂਗੀ, ਗੱਲ ਮੁੱਕੀ।
ਕਿੰਨੇ ਦੀ ਮਾਨੇ ਕਰ ਵੀ ਇਹ ਹਜ਼ਾਰ ਜਾਊਗੀ?
ਊਂ ਛਤਰੀ, ਊਂ ਛਤਰੀ ਚਾਰ ਸੌ ਦੀ ਐ, ਇਹ ਵਿਕੂ ਫਿਰ ਘੱਟੋ ਘੱਟ ਜੀ ਅੱਠ ਸੌ ਦੀ, ਸਾਢੇ ਸੱਤ ਸੌ, ਅੱਠ ਸੌ ਦੀ ਹੈ ਉਹ ਅੱਠ ਸੌ ਦੀ ਲੈਸ ਕਰਕੇ ਸਾਢੇ ਸੱਤ ਸੌ ਦੀ ਸਾਡੇ ਵੱਲੋਂ ਡਿਸਕਾਊਂਟ ਤੇ।
ਹਾਂ ਹਾਂ, ਸਣੇ ਕੱਪੜਾ ਲਾ ਕੇ।
ਆ ਬਈ ਕਾਹਦਾ ਜਾਲ ਦਾ ਆ ਜਾਲ ਦਾ ਕੱਪੜਾ ਕੱਟੀ ਜਾਂਦਾ ਮੁੰਡਾ ਤੇ ਬਸ ਮਗਰ ਇੱਕ ਛਤਰੀ ਦਾ ਰਹਿ ਜਾਊਗਾ ਬਾਅਦ ਚ।
ਹੈ ਜਾਲ ਦਾ ਜੀ। ਅੱਜ ਕੰਮ ਬਹੁਤ ਹੈ।
ਹਾਂ
ਲੈ ਭਾਈ ਮਾਰਤੀ ਲੇਟ ਚਾਚਾ, ਲੇਟ ਤੋਂ ਮਾਰਤੀ। ਵੇਖ ਦੇਖ ਲਓ ਜੀ ਮਾੜਾ ਜਿਹਾ।
ਮਾਰਤੀ ਅੰਦਰ ਗੀ ਚਲੀ ਜਾਂਦਾ ਹੈ।
ਗੀਤ ਗੂਤ ਆਪਣੇ ਨਾਲ ਗੱਲ ਹੋਈ YouTube ਦੀ ਹਾਰੀ, ਉਹ ਕਹਿੰਦੇ ਕੋਈ ਚੱਕਰ ਨਹੀਂ, ਭਾਵੇਂ ਗਾਣੇ ਚਲਾਈ ਜਾਇਆ ਕਰ ਵੀ ਤੇਰਾ ਹਾਈ ਲੈਵਲ ਆ, ਕੋਈ ਚੱਕਰ ਵਾਲੀ ਗੱਲ ਨਹੀਂ ਵੀ।
ਠੀਕ ਹੈ। ਹਾਂ ਵਣੇ ਸੋਹਣਾ ਕੰਮ ਹੈ, ਹੈ ਹੀ ਹੈ ਗੁੱਡੀ ਮਾਂ ਕੋਲ ਲੈਣੀ।
ਸਹੀ ਹੈ ਗੁੱਡੀ।
ਹਾਂਜੀ ਇਹਨੂੰ ਲਾ ਕੇ ਦਿਖਾ।
ਹਾਂ ਲਾਉਣੇ ਆ ਫਿਰ। ਹਾਂ
ਲਓ ਜੀ,
ਲਓ ਮਿੱਤਰੋ, ਇਹ ਵੀ ਕੰਮ ਕਲੀਅਰ ਹੋ ਗਿਆ। ਦਿਖਾ ਮੁੰਡਿਆ, ਸਾਰਾ ਜ਼ੋਰ ਲਾ ਕੇ ਜਾਲ ਨੇ ਤਾਂ ਬੜਾ ਜ਼ੋਰ ਲਵਾਤਾ, ਪੋਲੇ ਹੀ ਪਾਤੇ ਮੈਂ ਤਾਂ।
ਕਰੋ ਚੈੱਕ,
ਕਿਵੇਂ ਹੈ?
ਪੂਰਾ ਟਾਇਟ ਹੈ ਜੀ।
ਟੈਟ ਆ, ਥੱਲੋਂ ਉੱਠ ਪਿਆ ਸੀ।
ਇਹ ਯਾਰ ਮੈਨੂੰ ਛਤਰੀਆਂ ਨਾਲੋਂ ਜ਼ਿਆਦਾ ਸੋਹਣਾ ਇਹ ਲੱਗ ਰਿਹਾ।
ਵਧੀਆ ਲੱਗਿਆ।
ਹੂੰ,
ਹੂੰ ਪੂਰਾ ਫਸਟ ਕਲਾਸ ਹੈ ਜੀ।
ਗੁੱਡ ਹੈ ਜੀ।
ਬਸ ਟੈਟ ਟੂਟ ਕਰ ਲਈ ਇਹਨੂੰ ਹੋਰ ਤੇ ਫਿਰ ਦਿਖਾਉਣੇ ਉਹਨੂੰ। ਦੱਸੋ ਮੁੰਡਿਓ, ਇੰਨੀ ਫੌਜਾਂ ਖੜੀਆਂ, ਪੰਚਾਇਤ ਖੜੀ ਹੈਗੀ, ਪੰਜ ਬੰਦੇ ਪੰਚਾਇਤ ਹੁੰਦੀ ਹੈਗੀ।
ਮੈਂ ਉਹਦੇ ਜਾ ਵੜਿਆ ਬਈ, ਮੈਂ ਕਿਤੇ ਤਾਂ ਹੁਣੇ ਸਿਰਾ ਤੇ ਮੈਂ ਕਿਹਾ ਕੁਛ ਹੈਗਾ ਤਾਂ
ਕਿਵੇਂ ਐ?
ਸਿਰਾ
ਸਿਰਾ ਲੱਗ ਗਈ ਨੀ ਜਮਾ?
ਹਾਂ ਤੋੜੀ ਮਤਲਬ ਕੀ ਨਹੀਂ ਹਾਂ
ਓਕੇ ਰਿਪੋਰਟ ਹੈ।
ਤੇ ਪੋਰ ਐ ਹੈ
ਕੋਠੇ ਚੜਨਾ ਬੰਦਾ ਸੌ ਕੰਮ
ਠੀਕ ਹੈ।
ਪੁੱਛਦਾ ਕੀ ਯਾਰ ਤੂੰ?
ਪੋਰ ਵੈਸੇ ਪੱਟਿਆ ਸੀਗਾ, ਪੋਰ
ਮੈਂ ਡੱਕਿਆ
ਪੋਰ
ਮੁੰਡਾ ਲਈ ਫਿਰਦਾ ਇੱਧਰ ਮੁੰਡਾ ਪੋਰ
ਤੂੰ ਪੈਸੇ ਨਹੀਂ
ਮੁੰਡਾ ਪੋਰ ਦਿਖਾ ਵੀ ਓਏ,
ਦੀ ਮੜਾ ਜਾ।
ਲਓ ਜੀ, ਪੈਸੇ ਨਹੀਂ।
ਤੇ ਇਹ ਬਸ ਤਾਂ ਐਂ ਲਾਉਣਾ।
ਇੱਧਰ ਆ ਖੜਦਾ।
ਚੱਲ ਇੱਧਰ ਹੋ ਜਾ। ਇਹ ਤਾਂ ਐਂ ਲਾ ਕੇ ਤੇ ਬੰਨਣਾ ਹੀ ਹੈ ਇੱਥੋਂ।
ਬਹੁਤ ਟੈਟ ਹੀ ਕਰਨਾ।
ਅੱਛਾ ਨਹੀਂ ਹਾਂ
ਐ ਕਰਾਂਗੇ, ਮੇਰੀ ਗੱਲ ਸੁਣ ਲੈ, ਜਿਹੜਾ ਸਰੀਏ ਨਾ ਥੋੜੇ ਹੋਰ ਬੈਂਡ ਕਰ ਲਾਂਗੇ, ਉਹ ਚਿੱਬੇ ਤੇ ਉਹਨੇ ਕਰ ਹੀ ਦੇਣੇ ਐ, ਥੋੜੇ ਹੋਰ ਗਲਾਈਜ਼ ਕਰ ਦਾਂਗੇ।
ਸਮਝ ਗਿਆ ਤੇਰੀ ਗੱਲ। ਹਾਂ ਸਮਝ ਗਿਆ ਤੇਰੀ ਗੱਲ ਮੈਂ।
ਠੀਕ ਹੈ, ਤੇ ਮੈਂ ਫਿਰ ਘਰੇ ਜਾ ਕੇ ਨਹਾ ਨੂੰ ਆਵਾਂ ਕਰ, ਫਰੈਸ਼ ਹੋਇਆ ਮੈਂ।
ਤੇ ਹੁਣ ਕਰਾਂ ਰੇੜੀ ਇੱਕ ਛਤਰੀ ਦੇਗੀ ਸਿਉਣੀ ਅੱਜ ਉਹ
ਅੱਜ ਇਨਵੇਟ ਦਾਂਗੇ ਤਾਂ ਉਹ ਤਾਂ ਬੇਫਿਕਰ ਹੋਇਆ
ਫੇਰ ਬਸ ਚੱਕ ਦਿਆਂਗੇ।
ਬਸ। ਓਕੇ ਲੈ ਭਾਈ, ਆ ਵੀ ਕਰਤਾ ਕਲੀਅਰ, ਲਾਦਾ ਪੋਰ ਪਾਰੇ ਦੇ ਉਹ ਬਸ ਓਕੇ ਰਿਪੋਰਟ ਹੈ।
ਦਿਖਾ ਦੇ
ਤੇ ਰੱਖ ਦੇ ਮੁੰਡੇ ਸਾਂਭ ਦੇ ਤੇ
ਦਿਖਾ ਦੇ ਕਿੱਥੇ ਸਾਂਭੀ ਜਾਂਦੇ ਹੋ।
ਚੱਲ ਫਿਰ ਦਿਖਾ, ਚੱਲ ਮੁੰਡੇ ਇੱਧਰ ਕਿੱਥੇ ਸਮਾਨ ਸਾਂਭਦੇ ਆ, ਪੈ ਕੱਢ ਕੇ ਲੈ ਗਿਆ ਫਿਰ ਕੋਈ।
ਸਟੋਰ ਐਵੇਂ ਕੱਢ ਕੇ ਲਈ ਮੈਂ ਇੱਥੇ ਹੁੰਦਾ ਫੇਰ ਦਿਆਂਗੇ।
ਹਾਂ ਟੰਬੇ ਫਿਰਦਾ। ਇੱਥੇ ਰੱਖ ਦਿੰਦੇ ਸਮਾਨ ਵੇਲੋ, ਪਹਿਲਾਂ ਛਤਰੀਆਂ ਛੁਤਰੀਆਂ ਸਾਰੀਆਂ ਰੱਖਤੀਆਂ ਆਪਾਂ। ਤੇ ਆਹ ਵੇਖੋ ਆਪਣਾ ਸਾਰਾ ਮਾਲ ਪੱਤਾ ਆਹ ਪਿਆ ਐਨ ਓਕੇ ਰਿਪੋਰਟ ਆ ਰਹੀ। ਇੱਕ ਛਤਰੀ ਰਹਿ ਗਈ ਸਿਰਫ, ਤੇ ਉਹ ਕਰਦੀ ਹੈ ਕਾਇਮ ਆਪਾਂ। ਤੇ ਲਓ ਬਾਬਿਓ, ਤੇ ਹੁਣ ਆਪਾਂ ਛਤਰੀ ਦੇ ਕੱਪੜਾ ਕੁੱਪੜਾ ਪੱਟ ਦਈਏ ਤੇ ਫੇਰ ਲਾਉਣਾ ਨਵਾਂ ਕੱਪੜਾ ਦੇ ਕਰਦੇ ਆ ਤਿਆਰੀ। ਲਓ ਬਾਬਿਓ, ਤੇ ਇਹਨਾਂ ਦਾ ਕੱਪੜਾ ਜਿਹੜਾ ਪੁਰਾਣਾ ਸੀ ਉਹ ਤਾਂ ਪਾੜ ਤੇ ਹੁਣ ਨਵੇਂ ਕਰ ਤਿਆਰੀ। ਲੱਗੇ ਫੋਨ ਭਾਵੇਂ ਆ ਮਰ ਗਏ ਸੀਗੇ, ਰਗੜੇ ਗਏ ਸੀ ਜਮਾਂ ਹੀ।
ਸਟਾਪ
ਤੇ ਸਿਉਣੀ ਕੱਪੜਾ ਕਿਹੜਾ ਤੇ ਫਿਰ ਕਰਦੇ ਆਪਾਂ। ਲਓ ਜੀ, ਖੁਦ ਆਪ ਟੇਲਰ ਨੇ ਇੱਕ ਅਜੂਬਾ ਕਰਿਆ ਤੇ ਦੇਖੋ ਸ਼ਰਟ ਬਣਾਈ ਆਪਾਂ ਘਰੇ।
ਸ਼ਰਟ ਬਣਾਈ ਹੈ ਬਾਜੀਆਂ ਤੇ ਪਾ ਕੇ ਜਾ
ਇਹ ਆਪਾਂ ਬਾਜੀਆਂ ਦੇ ਪਾ ਕੇ ਜਾਇਆ ਕਰਾਂਗੇ। ਦੱਸੋ ਸ਼ਰਟ ਕਿਵੇਂ ਆਈ ਇਹ ਸ਼ਰਟ, ਦੱਸੋ ਕਿਵੇਂ ਬਣੀ?
ਤੈਂ ਨਾਲ ਦੀ ਆਪਣੀ
ਇਹ ਕਰ ਲਓ ਚੈੱਕ। ਦੇਖਿਆ, ਦੋ ਰੰਗੀ ਸ਼ਰਟ ਬਣਾਈ ਹੈ ਤੇਰੇ ਬਾਈ ਨੇ। ਐਂ ਕੰਮ ਕਰੀਦੇ ਹੈਗੇ।
ਆਪਣੀ ਤੈਂ ਨਾਲ ਦੀ
ਇੰਨੀ ਗੱਲ ਬਾਹਾਂ ਵੱਡੀਆਂ ਬਾ ਬੰਦੇ ਦੀਆਂ ਉਹਦੀਆਂ, ਜਿਹਦੇ ਵਾਸਤੇ ਬਣਾਈ ਆ ਇਹ, ਉਹਦੀਆਂ ਬਾਹਾਂ ਜ਼ਿਆਦਾ ਲੰਮੀਆਂ ਥੋੜੀਆਂ ਜਿਹੀਆਂ। ਐਡਾ ਚੌੜਾ ਬੰਦਾ ਵੇਖ ਲਓ ਸਿਰ ਬਾਬਾ।
ਸਿਰਾ।
ਕੰਮ ਸ਼ੁਰੂ ਕਰ, ਇਹਦੇ ਬਾਅਦ ਬਟਨ ਬੁਟਨ ਲਾ ਦਈਏ ਆਪਾਂ ਤੇ ਤੁਹਾਨੂੰ ਦਿਖਾਉਣੇ ਆ ਫਿਰ।
ਬਟਨ ਬਟਨ ਲਾ, ਟੱਚ ਬਟਨ ਲਾਓ।
ਹਾਂ, ਟੱਚ ਬਟਨ ਲਾਵਾਂਗੇ ਆਪਾਂ। ਲਓ ਬਈ, ਆਹ ਛਤਰੀ ਵੀ ਕਰਤੀ ਕੰਪਲੀਟ ਮੁੰਡਿਆ, ਟਾਈਮ ਨੇ ਕਰਤੀਆਂ ਸਾਰਾ ਬੋਲੇ ਸੋਹਣੇ ਹਾਲ ਹੋ ਗਈ। ਤੇ ਆਹ ਛਤਰੀ ਵੀ ਹੋਈ ਕੰਪਲੀਟ, ਕਰੋ ਚੈੱਕ।
ਦੇਖੋ ਜੀ, ਸਾਰੀਆਂ ਸੱਤ ਛਤਰੀਆਂ, ਸੱਤ ਅੱਠ ਛਤਰੀਆਂ ਕਰਤੀਆਂ ਕਾਇਮ ਸਾਰੀਆਂ। ਤੇ ਬਸ ਹੁਣ ਕਾ ਬਸ ਕਾਸੀ ਤੇ ਇੱਕ ਹਿਸਾਬ ਦੀ ਬਾਅਦ ਕੰਮ ਨਿਬੜ ਗਿਆ ਆਪਣਾ ਸਾਰਾ ਯਾਰ।
ਇਹ ਕਸਨੀ ਨਹੀਂ।
ਕਸਣੀ ਹੈ ਥੋੜੀ ਜਿਹੀ, ਕੱਸ ਕੇ ਬਸ ਫਿਰ ਕਰਦੇ ਹਾਂ ਹਨਾ।
ਕੋਈ ਨਹੀਂ, ਤੜਕੇ ਕਰ, ਤੜਕੇ ਕਰ।
ਹੈ ਨਹੀਂ ਤੁਹਾਨੂੰ ਕਾਹੀ ਦਿੰਦੇ ਆ, ਅੰਦਰ ਬਹਿ ਕਰ ਦਿੰਦੇ ਆਪਾਂ। ਤੇ ਬਾਅਦ ਚ ਰੱਖ ਦਾਂਗੇ ਆਪਣਾ ਉਹ ਸਟੋਰ ਰੂਮ ਤੇ ਫਿਰ ਚੱਲਦੇ ਅੰਦਰ। ਲੈ ਭਾਈ, ਲਾਸਟ ਛਤਰੀ ਚਾਚਾ ਕਰਤੀ ਕੰਪਲੀਟ।
ਤੇ ਤੁਹਾਡੇ ਫੇਵਰਟ ਚਾਰ ਬੋਲ ਬੋਲਾਂ।
ਬੋਲਦੀ।
ਬਸ ਤੁਸੀਂ ਸਿਰਾ ਲਾਤੀ।
ਹਾਂਜੀ।
ਏਦੂ ਤੇ ਕੁਛ ਨਹੀਂ।
ਠੀਕ ਹੈ ਜੀ।
ਆ ਸਿਰਾ ਅੱਜ ਦੀ ਘੜੀ, ਆ ਸਿਰਾ ਕੰਮ ਹੈ ਸਭ ਤੋਂ ਓਕੇ।
ਹਾਂਜੀ।
ਆਉਣਾ ਇਹਨਾਂ ਕੋ ਬੜੇ ਸੀ ਭਕਾਈ ਮਰੇ ਡੱਕਾ ਬੰਦ, ਠੀਕ ਹੈ।
ਇਹ ਤਾਂ ਬਣ ਤੋਂ ਜਾਂਦੀ ਹੈ ਪ੍ਰਾਰਥਨਾ ਤਾਂ।
ਹਾਂ, ਬਹੁਤ ਵਧੀਆ ਕੰਮ ਕੀਤਾ ਬਈ ਸਾਰੇ ਪਿੰਜਰਿਆਂ ਪੁੰਜਰਿਆਂ ਦਾ। ਮੈਨੂੰ ਇਹ ਕੰਮ ਤੋਂ ਬਹੁਤ ਚੱਲਦਾ ਸੀ ਇਹ ਕੰਮ ਤੋਂ, ਤੇ ਇਹਨਾਂ ਨੇ ਇਹ ਕੰਮ ਸਿਰਾ ਲਾਤਾ ਜਮਾ ਤੇ ਸੈੱਟ ਹੈ ਤੇ ਸਾਂਭ ਜੋ ਇਹਨੂੰ।
ਹਾਂ, ਬੋਲੇ ਸੋਹਣਿਆਲ।
ਤੇ ਤੁਸੀਂ ਸਤਿ ਸ੍ਰੀ ਅਕਾਲ। ਇੱਕ
ਲੈ ਵੀ ਸਮਾਨ ਸਾਰਾ ਹੋ ਗਿਆ ਕਲੀਅਰ ਆਪਣਾ, ਠੀਕ ਹੈ ਚਾਚਾ?
ਹਾਂਜੀ, ਸਮਝ ਗਈ।
ਇਹ ਕਲਿੱਪ ਐਡ ਕਰ ਦਾਂਗੇ ਆਪਾਂ, ਸਾਰਾ ਸਮਾਨ ਓਕੇ ਰਿਪੋਰਟ ਕਰ ਦਾਂਗੇ।
ਇਹ ਕਲਿੱਪ ਐਡ ਕਰਨੀ ਹੈ ਵਿੱਚ ਆਪਾਂ ਬਈ, ਇਹ ਕਲਿੱਪ ਐਡ ਕਰਨੀ ਹੈ ਤੇ ਬਾਕੀ ਮੇਨ ਇਹ ਥੰਬਨੇਲ ਵਾਸਤੇ ਹੀ ਸੀਗੀ ਸਾਡੀ, ਠੀਕ ਹੈ।
ਹਾਂ, ਮੇਨ ਸਾਹਮਣੇ ਵਾਸਤੇ ਸੀਗੇ ਇਹ, ਤੇ ਬਾਕੀ ਸਾਰਾ ਕੰਮ ਆਪਣਾ ਕਲੀਅਰ ਹੋ ਗਿਆ ਜੀ, ਓਕੇ ਰਿਪੋਰਟ ਆ ਸਾਰੀ।
ਸਮਝ ਗਿਆ, ਸਮਝ ਗਿਆ ਤੇਰੀ ਗੱਲ ਮੈਂ
ਮਤਲਬ ਪਿੰਜਰੇ ਪੁੰਜਰੇ, ਛਤਰੀਆਂ ਛੁਤਰੀਆਂ, ਸਾਰਾ ਕੁਝ ਓਕੇ ਰਿਪੋਰਟ ਹੋ ਗਈ ਤੇ ਬਾਕੀ ਠੀਕ ਹੈ, ਬਾਕੀ ਸੈੱਟ ਆ ਜਮਾ।
ਸਮਝ ਗਏ। ਬਾਕੀ ਸੈੱਟ ਆ ਕੰਮ ਤੇ ਓਕੇ ਆ ਰਿਪੋਰਟਾਂ ਬਈ। ਖੜ ਜਾਓ ਮਾੜਾ, ਤੁਹਾਨੂੰ ਦਿਖਾ ਦਈਏ।
ਲੈ ਮੁੰਡਿਆ, ਸਾਂਭ ਦੇਣਾ ਆਪਣਾ ਇਹ ਸਮਾਨ ਸਾਰਾ। ਲੈ ਵੀ ਦੁਬਾਰੇ ਨਿਗਾਹ ਮਰਾ ਦੇ ਸਮਾਨ ਤੇ ਆਪਣੇ ਤੇ ਤੇ ਧਰ ਦੇ ਨੂੰ ਵੀ ਤਾਂ।
ਇੱਕ ਦੋ ਤਿੰਨ ਚਾਰ ਤੇ ਪੰਜ ਤੇ ਛੇ ਤੇ ਸੱਤ।
ਪੰਜ ਛੇ ਸੱਤ ਤੇ ਆਹ ਕੱਲ ਨੂੰ ਅੱਠ ਕਰਨਾ ਇਹਦੇ ਚਾਰ ਚੁਫੇਰੇ ਬਾਈ। ਕੱਲ ਦੀ ਵੀਡੀਓ ਤਾਂ ਇਹ ਤੇ ਆਊਗੀ ਮਾੜੀ ਮੋਟੀ ਆਈ ਤਾਂ, ਤੇ ਇਹਦੇ ਲਾਵਾਂ ਕੱਪੜਾ ਸਾਈਡ ਵਾਲਾ ਕੱਪੜਾ ਇਹ ਚੇਂਜ ਕਰਾਂਗੇ ਤਾਂ ਆਪਾਂ। ਤੇ ਬਾਕੀ ਲਗਭਗ ਕੰਮ ਕੰਪਲੀਟ ਆਪਣੇ। ਤੇ ਮੁੰਡੇ ਰੱਖ ਦੇ ਤੈਨੂੰ ਛੱਡ ਕੇ, ਮੈਂ ਵੀ ਛੋਰ ਨੂੰ ਛੱਡਾਂ, ਕਹਿੰਦਾ ਮੈਨੂੰ ਘਰੇ ਛੱਡ ਕੇ ਆ, ਤੇ ਆਇਆ ਚੱਲੀ ਗਿਆ ਮੁੰਡੇ ਫਿਰ। ਹਾਂ ਲੈ ਭਾਈ, thank you ਭਰਾ। ਹੈਲੋ, ਗੱਲ ਤਾਂ ਸਮਝਾ ਭਾਈ ਦਾ ਕਿੱਧਰ ਹੈ। ਤੇ ਬਾਏ ਬਾਏ, ਤੜਕੇ ਆ ਜੀ।
Bye bye, see you, tata.
ਤੇ ਵੀ ਮੁੰਡੇ ਨੇ ਬਹੁਤ ਜ਼ਿਆਦਾ ਹੈਲਪ ਕਰਾਈ ਇਹਨੇ, ਜਮਾ ਸਿਰਾ ਲਾਤੀ। Thank you. ਅੱਜ ਤੜਕੇ ਟਾਈਮ ਚੰਗਾ। ਲਓ ਜੀ, ਆ ਗਏ ਘਰੇ। ਪਾ ਦੇ ਕੇ ਦਾਣੇ ਉਹਨਾਂ ਨੂੰ, ਊਂ ਤਾਂ ਖਾਧੇ ਬਹੁਤ ਉਹਨਾਂ ਨੇ। ਬੱਚੇ ਪੂਰੇ ਡਬਲ ਹੈ। ਦਾਣੇ ਦਾਣੇ ਆਹ ਖੂਨ ਜਿਹਾ ਕਿੱਥੋਂ ਲੱਗ ਗਿਆ, ਆਹ ਖੂਨ।
ਆਹ ਵੀ ਸਹੀ ਹੈ। ਇਹਨੇ ਨੌ ਨੂੰ ਬਿਠਾ ਲਿਆ ਹੋਇਆ ਨੇ ਭਾਵੇਂ ਨੌ ਖੁਰ ਵੱਡੇ ਇਹਨਾਂ ਦੇ। ਚਲੋ ਬਾਬੇ, ਦੰਦ ਨੂੰ ਪਾ ਦੇ ਇਹਨਾਂ ਨੂੰ ਤੇ ਫਿਰ ਵੀ ਨਹੀਂ। ਹਾਂਜੀ ਬਾਬਿਓ, ਤੇ ਚੱਲ ਪਏ ਹੁਣ ਆਪਾਂ ਘਰ ਨੂੰ, ਠੀਕ ਹੈ। ਤੇ ਮੈਂ ਕਿਹਾ ਚੱਲ ਕਰ ਦਈਏ ਵੀਡੀਓ ਦੀ ਐਂਡਿੰਗ। ਤੇ ਟਾਈਮ ਰੱਬ ਤੁਹਾਡਾ ਭਲਾ ਕਰੇ, ਟਾਈਮ ਹੋ ਗਿਆ ਦਸ ਵੱਜ ਕੇ ਤਿੰਨ ਮਿੰਟ। ਤੇ ਚਲੋ ਬਾਬਿਓ, ਓਕੇ, ਬਾਏ ਬਾਏ ਸਾਰੇ ਵੀਰਾਂ ਨੂੰ। ਤੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਕਰ ਦਿਓ, ਤੇ ਬਾਕੀ ਤੁਹਾਡੀ ਮਰਜ਼ੀ ਹੈ ਭਰਾਵੋ, ਠੀਕ ਆ, ਆਪਣਾ ਕਹਿਣ ਦਾ ਫਰਜ਼ ਸੀਗਾ। ਤੇ ਚਲੋ ਫਿਰ ਬਾਏ ਬਾਏ, ਲਵ you, ਮਿਲਦੇ ਆ ਕਿਸੇ ਨਵੀਂ ਵੀਡੀਓ ਨਾਲ, ਜਿਉਂਦੇ ਰਹੇ ਤਾਂ। Bye bye.